ਕੀ ਹਾਲ ਹੈ ਮਾਲਕੋ? ਬਈ ਭਾਰਤੀ ਕ੍ਰਿਕਟ ਵਿੱਚ ਹੁਣ ਨਵੇਂ ਯੁੱਗ ਦੀ ਸ਼ੁਰੂਆਤ ਹੋ ਗਈ ਹੈ। ਜਦ ਵੀ ਤਬਦੀਲੀ ਆਂਦੀ ਹੈ, ਪਰਿਵਰਤਨ ਆਂਦਾ ਹੈ, ਉਹਨੂੰ ਸਵੀਕਾਰ ਕਰਨਾ ਥੋੜਾ ਜਿਹਾ ਔਖਾ ਹੁੰਦਾ ਹੈ। ਹੁਣ ਮੇਰੇ ਬਚਪਨ ਦੇ ਹੀਰੋ ਸੀ ਸਚਿਨ ਤੇਂਦੁਲਕਰ ਸਾਹਿਬ। ਉਹ ਜਦੋਂ ਰਿਟਾਇਰ ਹੋਏ, ਅੱਖਾਂ ਵਿੱਚ ਹੰਝੂ ਲੈ ਕੇ, ਸਾਨੂੰ ਲੱਗਿਆ ਯਾਰ ਕ੍ਰਿਕਟ ਕਿਵੇਂ ਚੱਲੂਗੀ। ਉਹ ਪਿੱਛੇ ਕੋਨੇ ਵਿੱਚ ਵਿਰਾਟ ਕੋਹਲੀ ਖੜੇ ਸੀ। ਹੁਣ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਜਦੋਂ ਤਕਰੀਬਨ ਕੁਝ ਅਖੀਰਲੇ ਸਾਲ ਹੀ ਚੱਲ ਰਹੇ ਹੈ, ਤਾਂ ਸਾਡਾ ਦਿਲ ਫਿਰ ਭਾਰਾ ਹੋ ਰਿਹਾ ਹੈ। ਪਰ ਉਹ ਮਗਰ ਵੇਖੋ, ਖੂੰਜੇ ਵਿੱਚ ਪੰਜਾਬ ਦਾ ਗੱਭਰੂ ਗਿੱਲ ਖੜਾ ਹੋਇਆ ਹੈ। ਆਹ ਵਾਲੇ ਖੂੰਜੇ ਵਿੱਚ ਪੰਜਾਬ ਕਿੰਗਸ ਦੇ ਸਰਪੰਚ ਖੜੇ ਹੋਏ ਹੈ। ਨਵੇਂ O D I captain, ਮੁੰਡਾ ਫਾਜ਼ਿਲਕਾ ਦਾ, ਮੁੰਡਾ ਪੰਜਾਬ ਦਾ, ਕਪਤਾਨ ਹਿੰਦੁਸਤਾਨ ਦਾ, ਦੂਜੀ ਟਾਈਪ ਦੀ ਕ੍ਰਿਕਟ ਵਿੱਚ ਬਣ ਗਿਆ। ਟੈਸਟ ਕੈਪਟਨ ਤਾਂ ਪਹਿਲੇ ਵੀ ਸੀ, ਹੁਣ O D I captain ਗੱਭਰੂ ਗਿੱਲ ਬਣ ਚੁੱਕੇ ਹੈ। ਦੂਜੀ ਨਾਲ ਚੰਗੀ ਖਬਰ ਇਹ ਹੈ ਜੋ ਤੁਹਾਨੂੰ ਪਤਾ ਲੱਗ ਚੁੱਕੀ ਹੈ ਕਿ ਸ਼੍ਰੇਯਸ ਅਈਅਰ ਹੁਣ ਡੈਪਟੀ ਕੈਪਟਨ ਹੈ ਇੰਡੀਅਨ O D I team ਦੇ। ਮੈਨੂੰ ਪਤਾ ਹੈ ਪੰਜਾਬ ਕਿੰਗਸ ਦੇ ਫੈਨ ਅੰਦਰੋਂ ਸੋਚ ਰਹੇ ਹੋਣਗੇ ਕਿ ਯਾਰ ਸ਼੍ਰੇਯਸ ਅਈਅਰ ਨੂੰ ਮੇਨ ਸਰਪੰਚ ਬਣਾਉਣਾ ਸੀ O D I team ਦਾ, ਪਰ ਇਹ ਗੱਲ ਅਜੀਤ ਅਗਰਕਰ ਨੇ ਵੀ ਆਖੀ ਹੈ ਤੇ ਇਹ ਗੱਲ ਵੈਸੇ ਵੀ ਆਪਾਂ ਮੰਨ ਸਕਦੇ ਹਾਂ ਕਿ ਜਿੰਨੇ ਘੱਟ ਕਪਤਾਨ ਹੋਣਗੇ, ਓਨਾ ਬੋਰਡ ਦੇ ਲਈ ਤੇ ਜਿਹੜੇ ਉਸਤਾਦ ਜੀ ਹੈ, ਕੋਚ ਸਾਹਿਬ, ਉਹਨਾਂ ਲਈ ਡੀਲ ਕਰਨਾ ਓਨਾ ਸੌਖਾ ਹੁੰਦਾ ਹੈ। ਇਹ ਉਹਨਾਂ ਨੂੰ ਆਈਪੀਐਲ ਦਾ ਸਮਝ ਲਓ ਕਿ ਪੁਰਸਕਾਰ ਮਿਲਿਆ ਹੈ। ਪੰਜਾਬ ਨਾਲ ਜੋ ਉਹਨਾਂ ਨੇ ਕੀਤਾ, ਕੇਕੇਆਰ ਦੇ ਨਾਲ ਜੋ ਕੀਤਾ, ਅਖੀਰ ਤੇ ਉਹਨਾਂ ਦੀ ਕਦਰ ਪੈਣੀ ਸ਼ੁਰੂ ਹੋ ਗਈ ਹੈ। ਦੋ ਹਜ਼ਾਰ ਛੱਬੀ ਦਾ ਜਦੋਂ ਟੀ ਟਵੰਟੀ ਵਰਲਡ ਕੱਪ ਮੁੱਕਣਾ ਹੈ, ਉਦੋਂ ਤੱਕ ਸੂਰਿਆ ਕੁਮਾਰ ਯਾਦਵ ਹੋਣਗੇ ਕਪਤਾਨ। ਉਸ ਤੋਂ ਕੁਝ ਮਹੀਨੇ ਬਾਅਦ ਤੁਹਾਨੂੰ ਗੱਭਰੂ ਗਿੱਲ ਤਿੰਨੋਂ ਫਾਰਮੈਟ ਕੈਪਟਨ ਇੰਡੀਆ ਦੇ ਨਜ਼ਰ ਆਣਗੇ, ਕਿਉਂਕਿ ਤਿੰਨ ਜਾਂ ਚਾਰ ਪਲੇਅਰ ਹੈ ਸਿਰਫ ਜਿਹੜੇ ਤਿੰਨੋਂ ਫਾਰਮੈਟ ਦੇ ਪਲੇਅਰ ਇਸ ਟਾਈਮ ਇੰਡੀਆ ਦੇ ਲਈ ਬਣ ਚੁੱਕੇ ਹੈ, ਮੰਨੇ ਜਾ ਰਹੇ ਹੈ। ਅਸੀਂ ਜਾਣਦੇ ਹਾਂ ਕਿ ਸ਼੍ਰੇਯਸ ਅਈਅਰ ਵੀ ਵਿੱਚ ਆਣਾ ਡਿਜ਼ਰਵ ਕਰਦੇ ਹੈ, ਪਰ ਪਹਿਲੇ ਤਾਂ ਪੰਜਾਬੀ ਹੋਣ ਤੇ ਮਾਣ ਕਰੀਏ ਭਾਈ। ਤਿੰਨ ਵਿੱਚੋਂ ਦੋ ਫਾਰਮੈਟਾਂ ਦੇ ਕੈਪਟਨ ਆਪਣੇ ਪੰਜਾਬ ਦੇ ਹੈ ਤੇ ਸ਼੍ਰੇਯਸ ਅਈਅਰ ਡਿਪਟੀ ਕਪਤਾਨ ਹੀ ਸਹੀ, ਘੱਟੋ ਘੱਟ ਉਹਨਾਂ ਨੇ ਆਪਣੀ ਟੈਲੈਂਟ ਦੀ ਕਦਰ ਪਵਾਈ ਹੈ। ਤੁਹਾਡੇ ਕੀ ਵਿਚਾਰ ਹੈ, ਥੱਲੇ ਜ਼ਰੂਰ ਦੱਸੋ ਜੀ ਠਾ ਕਰਕੇ।